ਨਮਸਕਾਰ ਜੀ, ਮੈਂ RickyGupta ਐਡਵੋਕੇਟ। ਹਾਂਜੀ, ਮਿਊਨਿਸਪਲ ਇਲੈਕਸ਼ਨ ਪੰਜਾਬ ਦੇ ਵਿੱਚ ਅਤੇ ਮਿਊਨਿਸਪਲ ਕਾਰਪੋਰੇਸ਼ਨ, ਜੋ ਚਾਰ ਪੰਜ ਕਾਰਪੋਰੇਸ਼ਨਜ਼ ਹੈ, ਜਿਨ੍ਹਾਂ ਦੇ ਇਲੈਕਸ਼ਨ ਹਜੇ ਆਉਣੇ ਬਾਕੀ ਸਨ, ਅਤੇ ਮਿਊਨਿਸਪਲ ਕੌਂਸਲ ਅਤੇ ਨਗਰ ਪੰਚਾਇਤਾਂ ਦੇ ਇਲੈਕਸ਼ਨ ਲਈ Punjab govt ਨੇ, ਭਗਵੰਤ ਮਾਨ ਸਰਕਾਰ ਨੇ ਇਹਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਕਿ ਜੋ ਇਹ ਇਲੈਕਸ਼ਨ ਹਨ ਨਗਰ ਪੰਚਾਇਤ ਕੌਂਸਲਾਂ ਦੇ, ਨਗਰ ਪੰਚਾਇਤਾਂ ਦੇ ਅਤੇ ਪੰਜ ਮਿਊਨਿਸਪਲ ਕਾਰਪੋਰੇਸ਼ਨਾਂ ਦੇ, ਇਹ ਦਸੰਬਰ ਐਂਡ ਤੱਕ ਨਿਬੜ ਜਾਣਗੇ। ਇਹ ਹੋ ਸਕਦਾ ਹੈ ਕੋਈ 15 ਦਸੰਬਰ ਤੋਂ ਲੈ ਕੇ 31 ਦਸੰਬਰ ਦੇ ਵਿੱਚ ਵੀ ਜਦੋਂ ਮਰਜ਼ੀ ਇਹ ਇਹਦੇ ਲਈ ਇਲੈਕਸ਼ਨ ਲਈ ਮਿਤੀ ਨਿਸ਼ਚਿਤ ਕਰ ਦੇਣ, ਪਰ ਇਹਦੇ ਲਈ ਨੋਟੀਫਿਕੇਸ਼ਨ ਇਹਨਾਂ ਨੇ ਜਾਰੀ ਕਰ ਦਿੱਤਾ ਹੈ ਵੀ ਇਹਨਾਂ ਨੂੰ ਨੇਪਰੇ ਚਾੜ੍ਹਨ ਲਈ 31 ਦਸੰਬਰ, ਯਾਨੀ ਕਿ ਦਸੰਬਰ ਐਂਡ ਤੱਕ ਇਹ ਨੇਪਰੇ ਚੜ੍ਹ ਜਾਣਗੇ। ਅਤੇ ਜੋ ਵੋਟਰ ਸੂਚੀਆਂ ਹਨ, ਉਹਦੇ ਲਈ ਆਪਦੀ ਵੋਟਰ ਸੂਚੀ ਵਿੱਚ ਆਪਣੀ ਵੋਟ ਤੁਸੀਂ ਕਨਫਰਮ ਕਰ ਲਵੋ। ਅਗਰ ਕੈਂਡੀਡੇਟ ਨੇ ਕਰਨੀ ਹੈ ਜਾਂ ਪਬਲਿਕ ਨੇ, ਆਮ ਪਬਲਿਕ ਨੇ, ਕੈਂਡੀਡੇਟ, ਆਮ ਪਬਲਿਕ ਨੇ ਆਪਣੀ ਜੋ ਵੋਟ ਹੈ ਵੋਟਰ ਸੂਚੀ ਵਿੱਚ ਕਨਫਰਮ ਕਰਨੀ ਹੈ, ਉਹਦੇ ਲਈ ਡੇਟ ਹੈ ਜੋ ਉਹ 25 ਨਵੰਬਰ ਹੈ। 25 ਨਵੰਬਰ ਤੱਕ ਤੁਸੀਂ ਜਿਹੜੇ ਹੈ ਆਪਣੀ ਕਲੇਮ, ਆਪਣੇ ਆਬਜੈਕਸ਼ਨ ਦੇ ਸਕਦੇ ਹੋ। ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਕਲੇਮ ਆਬਜੈਕਸ਼ਨ ਦੇਣ ਲਈ 25 ਤਰੀਕ ਤੋਂ ਬਾਅਦ ਤੁਸੀਂ ਲਾਇਬਲ, ਉਹ ਤੁਹਾਨੂੰ ਰਾਈਟ ਨਹੀਂ ਰਹੇਗਾ। ਤਾਂ ਜੋ ਇਹ ਵੋਟਰ ਸੂਚੀਆਂ ਹਨ, 7 ਦਸੰਬਰ ਤੱਕ ਇਹ ਫਾਈਨਲ ਕਰ ਦਿੱਤੀਆਂ ਜਾਣਗੀਆਂ। 7 ਦਸੰਬਰ ਨੂੰ ਨਵੀਆਂ ਜੋ ਵੀ ਸੋਧਿਤ ਵੋਟਰ ਸੂਚੀਆਂ ਹਨ, ਸੋਧ ਕਰਕੇ 7 ਦਸੰਬਰ ਨੂੰ ਪਬਲਿਸ਼ ਕਰ ਦਿੱਤੀਆਂ ਜਾਣਗੀਆਂ। ਜੋ ਇਲੈਕਸ਼ਨ ਹਨ, ਇਹਦੇ ਲਈ ਨੋਟੀਫਿਕੇਸ਼ਨ ਭਗਵੰਤ ਮਾਨ ਸਰਕਾਰ ਨੇ ਕਰ ਦਿੱਤਾ ਹੈ ਅਤੇ ਜੋ ਐਡੀਸ਼ਨਲ ਚੀਫ ਸੈਕਟਰੀ ਹਨ ਲੋਕਲ ਗਵਰਨਮੈਂਟ ਦੇ, ਸ਼੍ਰੀ ਤੇਜਵੀਰ ਸਿੰਘ ਜੀ, ਉਹਨਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਜੋ ਵੀ ਚੋਣਾਂ ਲੜਨ ਦੇ ਚਾਹਵਾਨ ਹਨ, ਉਹ ਹੁਣ ਆਪਣੀ ਇਸ ਮੁਹਿੰਮ ਨੂੰ, ਆਪਣੀ ਇੱਛਾ ਨੂੰ ਪੂਰਾ ਕਰਨ ਲਈ ਚੋਣਾਂ ਦੀ ਜ਼ੋਰ ਸ਼ੋਰ ਨਾਲ ਤਿਆਰੀ ਕਰ ਸਕਦੇ ਹਨ ਜੀ। Thank you.